ਮਨਦੀਪ ਕੌਰ ਵੱਲੋਂ ਜੀ ਆਪ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੀ ਅੱਜ ਦੀ ਕਹਾਣੀ ਹੈ ਜੀ ਜੋ ਕਿ ਕਨੈਡਾ ਲਿਜਾ ਕੇ ਸਕੇ ਫੁੱਫੜ ਨੇ ਕੁੜੀ ਦੇ ਨਾਲ ਕੀਤਾ। ਇਹ ਕਮਲਜੀਤ ਨਾਮ ਦੀ ਕੁੜੀ ਦੀ ਕਹਾਣੀ ਹੈ। ਕਮਲਜੀਤ ਕਹਿੰਦੀ ਕਿ ਮੇਰਾ ਬਹੁਤ ਵਧੀਆ ਪਰਿਵਾਰ ਸੀ। ਮੈਂ ਆਪਣੇ ਮਾਂ ਪਿਓ ਦੀ ਇਕੱਲੀ ਇਕੱਲੀ ਧੀ ਸੀ। ਮੇਰੇ ਮਾਂ ਪਿਓ ਦੀ ਪੱਚੀ ਕਿੱਲੇ ਜ਼ਮੀਨ ਸੀ ਅਤੇ ਉਹਨਾਂ ਨੇ ਦੋ ਪਲਾਟ ਖਰੀਦੇ ਹੋਏ ਸੀ ਤੇ ਕਮਲਜੀਤ ਦਾ ਕੋਈ ਭਰਾ ਵੀ ਨਹੀਂ ਸੀ। ਉਹ ਇਕੱਲੀ ਇਕੱਲੀ ਸੀ ਅਤੇ ਉਸ ਦੇ ਮੰਮੀ ਡੈਡੀ ਉਸ ਨੂੰ ਬਹੁਤ ਪਿਆਰ ਕਰਦੇ ਸੀ। ਇੱਕ ਉਸ ਦੇ ਡੈਡੀ ਦਾ ਪੈਟਰੋਲ ਪੰਪ ਸੀ, ਉਹ ਵੀ ਕਮਲਜੀਤ ਦੇ ਨਾਮ ਤੇ ਸੀ। ਕਮਲਜੀਤ ਦਾ ਡੈਡੀ ਜੋ ਵੀ ਖਰੀਦਦਾ ਸੀ, ਉਹ ਸਭ ਕਮਲਜੀਤ ਦੇ ਨਾਮ ਤੇ ਹੀ ਖਰੀਦਦਾ ਸੀ। ਕਮਲਜੀਤ ਦਾ ਕਹਿਣਾ ਸੀ ਕਿ ਉਸ ਦੇ ਮੰਮੀ ਪਾਪਾ ਨੇ ਉਸ ਦੇ ਨਾਮ ਤੇ ਬਹੁਤ ਸਾਰੇ ਪੈਸੇ ਵੀ ਜਮ੍ਹਾਂ ਕਰਵਾ ਕੇ ਰੱਖੇ ਹੋਏ ਸੀ। ਕਹਿੰਦੀ ਕੀ ਹੁੰਦਾ ਕਿ ਮੈਂ ਹੋਸਟਲ ਦੇ ਵਿੱਚ ਪੜ੍ਹਦੀ ਸੀ ਅਤੇ ਮੈਂ ਘਰ ਆਈ ਹੋਈ ਸੀ। ਸਾਡਾ ਇੱਕ ਦਿਨ ਪ੍ਰੋਗਰਾਮ ਬਣਦਾ ਹੈ ਲੁਧਿਆਣੇ ਜਾਣ ਦਾ ਤੇ ਕਹਿੰਦੀ ਕਿ ਮੇਰੇ ਡੈਡੀ ਕਹਿੰਦੇ ਕਿ ਕਮਲਜੀਤ, ਕੱਪੜੇ ਖਰੀਦਣੇ ਸੀ, ਸਾਡਾ ਤਾਂ ਦਿਲ ਹੀ ਨਹੀਂ ਕੀਤਾ ਇਕੱਲਿਆਂ ਦਾ ਜਾਣ ਨੂੰ, ਚੱਲ ਅੱਜ ਅਸੀਂ ਤਿੰਨੇ ਜਾਣੇ ਕੱਪੜੇ ਖਰੀਦ ਕੇ ਲੁਧਿਆਣੇ ਤੋਂ ਲੈ ਕੇ ਆਉਂਦੇ ਹਾਂ। ਕਮਲਜੀਤ ਕਹਿੰਦੀ ਕਿ ਮੈਂ ਵੀ ਤਿਆਰ ਹੋ ਗਈ ਅਤੇ ਮੈਨੂੰ ਵੀ ਬਹੁਤ ਚਾਅ ਸੀ ਕਿ ਚੱਲ ਮੈਂ ਵੀ ਨਵੇਂ ਨਵੇਂ ਕੱਪੜੇ ਲੈ ਕੇ ਹੋਸਟਲ ਜਾਵਾਂਗੀ। ਕਮਲਜੀਤ ਕਹਿੰਦੀ ਕਿ ਡੈਡੀ ਗੱਡੀ ਚਲਾਉਣ ਲੱਗ ਪਏ ਤੇ ਮੰਮੀ ਵੀ ਡੈਡੀ ਹੋਣਾਂ ਦੇ ਨਾਲ ਅਗਲੀ ਸੀਟ ਤੇ ਹੀ ਬੈਠ ਗਏ ਤਾਂ ਮੈਂ ਪਿਛਲੀ ਸੀਟ ਤੇ ਬੈਠੀ ਸੀ। ਕਮਲਜੀਤ ਕਹਿੰਦੀ ਕਿ ਮੈਂ ਹੋਸਟਲ ਤੋਂ ਆਈ ਸੀ ਅਤੇ ਬਹੁਤ ਥੱਕੀ ਹੋਈ ਸੀ, ਨੀਂਦਰਾ ਵੀ ਸੀ ਮੈਨੂੰ, ਤੇ ਮੈਂ ਆਪਣੇ ਮੰਮੀ ਡੈਡੀ ਨੂੰ ਕਿਹਾ ਕਿ ਮੰਮੀ ਡੈਡੀ, ਮੈਂ ਥੋੜ੍ਹੀ ਦੇਰ ਵਾਸਤੇ ਸੋ ਜਾਂਦੀ ਹਾਂ, ਮੈਨੂੰ ਨੀਂਦਰ ਆਉਂਦੀ ਪਈ ਹੈ। ਕਹਿੰਦੀ ਕਿ ਮੈਂ ਸੋ ਜਾਂਦੀ ਹਾਂ ਤਾਂ ਮੇਰੀ ਅੱਖ ਉਦੋਂ ਖੁੱਲ੍ਹਦੀ ਜਦੋਂ ਬਹੁਤ ਵੱਡਾ ਧਮਾਕਾ ਹੁੰਦਾ ਹੈ। ਕਹਿੰਦੀ ਕਿ ਜੋ ਗੱਡੀ ਦੀਆਂ ਪਿਛਲੀਆਂ ਸੀਟਾਂ ਸੀ, ਉਹ ਪਿੱਛੇ ਨੂੰ ਹੋ ਗਈਆਂ ਸੀ ਅਤੇ ਮੈਂ ਅਗਲੀਆਂ ਸੀਟਾਂ ਦੇ ਵਿੱਚ ਧੱਸ ਗਈ ਸੀ। ਗੱਡੀ ਵਿੱਚੋਂ ਬਾਹਰ ਕੱਢਿਆ ਤੇ ਮੈਂ ਉਹੀ ਰੱਟ ਲਗਾਈ ਹੋਈ ਸੀ ਕਿ ਮੇਰੇ ਮੰਮੀ ਡੈਡੀ ਕਿੱਥੇ, ਮੇਰੇ ਮੰਮੀ ਡੈਡੀ ਕਿੱਥੇ? ਮੇਰੇ ਤੋਂ ਪਹਿਲਾਂ ਮੇਰੇ ਮੰਮੀ ਡੈਡੀ ਨੂੰ ਲੋਕਾਂ ਨੇ ਬਾਹਰ ਕੱਢ ਲਿਆ ਹੋਇਆ ਸੀ। ਕਹਿੰਦੀ ਕਿ ਮੇਰੇ ਮੰਮੀ ਡੈਡੀ ਦੀ ਇਤਨੀ ਕੁ ਬੁਰੀ ਹਾਲਤ ਹੋ ਚੁੱਕੀ ਸੀ ਕਿ ਉਹਨਾਂ ਦੇ ਚਿਹਰਿਆਂ ਤੋਂ ਪਹਿਚਾਣ ਨਹੀਂ ਹੋ ਰਹੀ ਸੀ। ਉਹਨਾਂ ਦੀ ਕਹਿੰਦੀ ਕਿ ਲੋਕਾਂ ਨੇ ਮੈਨੂੰ ਮੇਰੇ ਮੰਮੀ ਡੈਡੀ ਦੇਖਣ ਵੀ ਨਹੀਂ ਦਿੱਤੇ। ਮੈਨੂੰ ਥੋੜ੍ਹੀ ਜਿਹੇ ਦਿਖੇ ਮੇਰੇ ਮੰਮੀ ਡੈਡੀ, ਉਹਨਾਂ ਨੇ ਫਟਾਫਟ ਐਂਬੂਲੈਂਸ ਵਿੱਚ ਮੇਰੇ ਮੰਮੀ ਡੈਡੀ ਨੂੰ ਲੈ ਕੇ ਗਏ ਅਤੇ ਮੈਨੂੰ ਪਿੱਛੋਂ ਕਿਸੇ ਹੋਰ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ। ਕਹਿੰਦੀ ਕਿ ਮੈਂ ਹਸਪਤਾਲ ਵਿੱਚ ਵੀ ਚੀਕਾਂ ਮਾਰਦੀ ਰਹੀ ਕਿ ਮੇਰੇ ਮੰਮੀ ਡੈਡੀ ਕਿੱਥੇ ਹੈ, ਮੇਰੇ ਮੰਮੀ ਡੈਡੀ ਕਿੱਥੇ ਹੈ। ਅਤੇ ਕਹਿੰਦੀ ਕਿ ਮੈਨੂੰ ਕਿਸੇ ਨੇ ਕੁਝ ਵੀ ਨਾ ਦੱਸਿਆ। ਕਹਿੰਦੀ ਕਿ ਮੈਨੂੰ ਪੱਟੀਆਂ ਪੁੱਟੀਆਂ ਕਰਵਾਈਆਂ ਉਹਨਾਂ ਨੇ ਅਤੇ ਮੈਨੂੰ ਸ਼ਾਮ ਨੂੰ ਘਰ ਲੈ ਆਉਂਦਾ ਉਹਨਾਂ ਨੇ। ਅਤੇ ਫਿਰ ਉਸ ਤੋਂ ਬਾਅਦ ਕਹਿੰਦੀ ਕਿ ਮੈਨੂੰ ਸਿੱਧਾ ਉਹਨਾਂ ਨੇ ਸ਼ਮਸ਼ਾਨ ਘਾਟ ਵਿੱਚ ਲੈ ਕੇ ਗਏ ਅਤੇ ਮੇਰੇ ਨਾਨਕੇ ਵੀ ਉੱਥੇ ਪਹੁੰਚ ਚੁੱਕੇ ਸੀ। ਮੇਰੇ ਜੋ ਨੇੜਲੇ ਆਂਢ ਗੁਆਂਢ ਰਿਸ਼ਤੇਦਾਰ ਸਭ, ਮਤਲਬ ਕਿ ਸਭ ਸ਼ਮਸ਼ਾਨ ਘਾਟ ਵਿੱਚ ਪਹੁੰਚ ਚੁੱਕੇ ਸੀ। ਕਹਿੰਦੀ ਕਿ ਮੈਂ ਰੋਵਾਂ ਕੁਰਲਾਵਾਂ, ਮੇਰੇ ਮੰਮੀ ਡੈਡੀ ਦੀ ਦੀ ਡੈੱਡ ਬੋਡੀ ਐਵੇਂ ਹੀ ਪਈ ਹੋਈ ਸੀ। ਕਹਿੰਦੀ ਕਿ ਮੇਰੇ ਭਾਣੇ ਤਾਂ ਮੇਰੀ ਦੁਨੀਆ ਹੀ ਲੁੱਟੀ ਗਈ। ਮੈਂ ਇਕੱਲੀ ਇਕੱਲੀ ਸੀ, ਮੇਰਾ ਹੋਰ ਕੌਣ ਸੀ ਇਸ ਦੁਨੀਆ 'ਤੇ। ਕਹਿੰਦੀ ਕਿ ਮਾਂ ਬਾਪ ਦੀ ਮੌਤ ਤੋਂ ਬਾਅਦ ਮੈਂ ਸਦਮੇ ਵਿੱਚ ਦੇ ਵਿੱਚ ਚਲੀ ਗਈ। ਕਹਿੰਦੀ ਹੋਸਟਲ ਤਾਂ ਮੈਂ ਕੀ ਜਾਣਾ ਸੀ। ਕਹਿੰਦੀ ਕਿ ਰੋਟੀ ਖਾਣ ਪਾਣੀ ਖਾਣ ਨੂੰ ਮੇਰਾ ਕੁਝ ਵੀ ਦਿਲ ਨਾ ਕਰੇ, ਮੇਰਾ ਬਹੁਤ ਹੀ ਬੁਰਾ ਹਾਲ ਹੋ ਗਿਆ। ਕਹਿੰਦੀ ਕਿ ਮੇਰੀ ਭੂਆ ਕਨੇਡਾ ਦੇ ਵਿੱਚ ਸੀ ਉਸ ਵਕਤ, ਤਾਂ ਉਹਨਾਂ ਕੋਲੋਂ ਆਇਆ ਨਹੀਂ ਗਿਆ ਅਤੇ ਕੁਝ ਦਿਨਾਂ ਦੇ ਬਾਅਦ ਮੇਰੀ ਭੂਆ ਜੀ ਰੋਂਦੇ ਕੁਰਲਾਂਦੀ ਇੰਡੀਆ ਪਹੁੰਚ ਗਈ ਅਤੇ ਮੈਨੂੰ ਘੁੱਟ ਕੇ ਜੱਫੀ ਪਾ ਕੇ ਬਹੁਤ ਹੀ ਰੋਏ ਅਤੇ ਮੈਂ ਵੀ ਭੂਆ ਦੇ ਗਲ ਲੱਗ ਕੇ ਬਹੁਤ ਦੇਰ ਤੱਕ ਰੋਂਦੀ ਰਹੀ। ਕਹਿੰਦੀ ਕਿ ਮੇਰੀ ਭੂਆ ਇੱਕ ਮਹੀਨੇ ਦੇ ਵਾਸਤੇ ਇੰਡੀਆ ਆਈ ਸੀ ਅਤੇ ਇੱਕ ਮਹੀਨਾ ਮੇਰੇ ਕੋਲ ਹੀ ਰਹੇ ਸੀ ਅਤੇ ਨਾਲ ਫੁੱਫੜ ਜੀ ਵੀ ਆਏ ਸੀ। ਕਹਿੰਦੀ ਕਿ ਫੁੱਫੜ ਤਾਂ ਵਿੱਚ ਵਿਚਾਲੇ ਆਪਣੇ ਪਿੰਡ ਵੀ ਚੱਲ ਜਾਂਦਾ ਸੀ, ਪਰ ਮੇਰੀ ਭੂਆ ਮੇਰੇ ਕੋਲ ਹੀ ਰਹੀ। ਕਹਿੰਦੀ ਕਿ ਮੇਰੇ ਫੁੱਫੜ ਜੀ ਕਹਿੰਦੇ ਕਿ ਅਸੀਂ ਇੱਕ ਮਹੀਨੇ ਵਾਸਤੇ ਆਏ ਸੀ ਅਤੇ ਹੁਣ ਸਾਡਾ ਟਾਈਮ ਵੀ ਜਿਹੜਾ ਉਹ ਖਤਮ ਹੋ ਚੁੱਕਿਆ ਹੈ ਅਤੇ ਹੁਣ ਅਸੀਂ ਵਾਪਸ ਜਾਣਾ। ਕਹਿੰਦੀ ਕਿ ਮੇਰੀ ਭੂਆ ਜੀ ਕਹਿੰਦੀ ਕਿ ਮੈਂ ਇਹਨੂੰ ਕਿੱਦਾਂ ਛੱਡ ਕੇ ਚੱਲ ਜਾਵਾਂ, ਮੈਂ ਇਹਨੂੰ ਛੱਡ ਕੇ ਨਹੀਂ ਜਾ ਸਕਦੀ। ਕਹਿੰਦੀ ਕਿ ਮੇਰੇ ਫੁੱਫੜ ਜੀ ਚੱਲ ਗਏ ਅਤੇ ਮੇਰੇ ਭੂਆ ਜੀ ਮੇਰੇ ਕੋਲ ਹੀ ਰਹੇ ਅਤੇ ਮੇਰੇ ਫਿਰ ਭੂਆ ਜੀ ਫੁੱਫੜ ਜੀ ਨੇ ਦੋਨਾਂ ਨੇ ਮੇਰਾ ਵੀ ਬਾਹਰ ਦਾ ਕੰਮ ਬਣਾ ਦਿੱਤਾ। ਕਹਿੰਦੀ ਕਿ ਮੇਰੇ ਫੁੱਫੜ ਜੀ ਕਹਿੰਦੇ ਮੈਨੂੰ ਕਿ ਜਿਹੜਾ ਪੈਟਰੋਲ ਪੰਪ ਆ ਤੇਰੇ ਨਾਂ 'ਤੇ, ਅਤੇ ਦੋ ਪਲਾਟ ਹੈ, ਉਹ ਤੂੰ ਸਾਰੇ ਕਾਗਜ਼ ਪੱਤਰ ਮੈਨੂੰ ਦੇ ਦੇ ਅਤੇ ਮੈਂ ਦੇਖ ਲਵਾਂਗਾ, ਤੇ ਉਹ ਜਿੰਨੇ ਵੀ ਪੈਸਾ ਹੋਵੇ ਹੋ ਸਕਦਾ, ਜੋ ਵੀ ਹੋਵੇਗਾ, ਉਹ ਮੈਂ ਤੇਰੇ ਨਾਂ 'ਤੇ ਜਮ੍ਹਾਂ ਕਰਵਾਉਂਦਾ ਰਵਾਂਗਾ। ਕਹਿੰਦੀ ਮੈਂ ਵੀ ਜੋ ਵੀ ਮੇਰੇ ਕੋਲ ਕਾਗਜ਼ ਪੱਤਰ ਸੀ, ਮੈਂ ਵੀ ਸਾਰੇ ਕੱਢ ਕੇ ਆਪਣੇ ਫੁੱਫੜ ਜੀ ਨੂੰ ਦੇ ਦਿੱਤੇ। ਉਸ ਟਾਈਮ ਮੈਂ ਬਹੁਤ ਸਦਮੇ ਦੇ ਵਿੱਚ ਸੀ, ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਤੇ ਕਹਿੰਦੀ ਮੇਰੇ ਭੂਆ ਜੀ ਤੇ ਫੁੱਫੜ ਜੀ ਮੈਨੂੰ ਕਨੇਡਾ ਲੈ ਗਏ। ਕਨੇਡਾ ਜਾ ਕੇ ਕਹਿੰਦੀ ਮੇਰੇ ਭੂਆ ਜੀ ਦੇ ਫੁੱਫੜ ਜੀ ਨੇ ਮੇਰਾ ਬਹੁਤ ਦਿਲ ਲਗਾਉਣ ਦੀ ਕੋਸ਼ਿਸ਼ ਕੀਤੀ। ਕਦੇ ਮੈਨੂੰ ਕਿਤੇ ਘੁਮਾਉਣ ਦੇ ਲਈ ਲੈ ਕੇ ਜਾਂਦੇ, ਕਦੇ ਕਿਤੇ ਘੁਮਾਉਣ ਦੇ ਲਈ ਲੈ ਕੇ ਜਾਂਦੇ। ਕਹਿੰਦੀ ਫਿਰ ਉਹਨਾਂ ਨੇ ਮੈਨੂੰ ਉੱਥੇ ਕਾਲਜ ਦੇ ਵਿੱਚ ਪੜ੍ਹਨ ਦੇ ਲਈ ਪਾ ਦਿੱਤਾ, ਪਰ ਮੇਰਾ ਦਿਲ ਨਾ ਲੱਗੇ। ਕਹਿੰਦੀ ਕਿ ਮੇਰੀ ਭੂਆ ਦਾ ਇੱਕ ਮੁੰਡਾ ਸੀ, ਕੁੜੀ ਨਹੀਂ ਸੀਗੀ, ਉਹ ਮੇਰੇ ਤੋਂ ਕਾਫੀ ਵੱਡਾ ਸੀ। ਕਹਿੰਦੀ ਜਿਹੜੇ ਬਾਹਰਲੇ ਬੱਚੇ ਹੁੰਦੇ ਆ, ਉਹ ਇੱਧਰਲੇ ਬੱਚਿਆਂ ਨਾਲ ਜਲਦੀ ਕਿਤੇ ਘੁਲਦੇ ਮਿਲਦੇ ਨਹੀਂ। ਅਸੀਂ ਇੱਧਰਲੇ ਬੱਚੇ ਜਲਦੀ ਘੁਲ ਮਿਲ ਜਾਂਦੇ ਹਾਂ, ਬਾਹਰਲੇ ਬੱਚੇ ਕਦੀ ਪੰਜਾਬ ਦੇ ਬੱਚਿਆਂ ਨਾਲ ਘੁਲਦੇ ਮਿਲਦੇ ਨਹੀਂ, ਉਹਨਾਂ ਦਾ ਵੱਖਰਾ ਤਰੀਕਾ ਹੁੰਦਾ ਰਹਿਣ ਸਹਿਣ ਦਾ। ਕਹਿੰਦੀ ਚਲੋ ਫਿਰ ਕੀ ਕਰਨਾ, ਕਿ ਮੈਂ ਵੀ ਆਪਣੇ ਕਾਲਜ ਜਾਂਦੀ ਰਹੀ। ਕਹਿੰਦੀ ਕਿ ਮੇਰੀ ਭੂਆ ਦੀ ਨਾ ਇੱਕ ਸਹੇਲੀ ਸੀ ਅਤੇ ਉਹਨੇ ਮੇਰੀ ਭੂਆ ਨੂੰ ਇਨਵਾਈਟ ਕੀਤਾ ਅਤੇ ਮੇਰੀ ਭੂਆ ਆਪਣੀ ਸਹੇਲੀ ਦੇ ਘਰ ਚਲੀ ਗਈ ਅਤੇ ਉਹਨਾਂ ਨੂੰ ਉੱਥੇ ਕਾਫੀ ਹਨੇਰਾ ਹੋ ਗਿਆ। ਤਾਂ ਮੇਰੀ ਭੂਆ ਨੇ ਮੈਨੂੰ ਉੱਥੋਂ ਫੋਨ ਕਰ ਦਿੱਤਾ ਕਿ ਅੱਜ ਮੇਰੇ ਕੋਲੋਂ ਘਰ ਨਹੀਂ ਆਇਆ ਜਾਣਾ, ਤੁਸੀਂ ਰੋਟੀ ਪਾਣੀ ਖਾ ਕੇ ਸੋ ਜਾਣਾ। ਕਹਿੰਦੀ ਫਿਰ ਮੈਂ ਰੋਟੀ ਪਾਣੀ ਬਣਾਇਆ, ਫੁੱਫੜ ਜੀ ਨੂੰ ਰੋਟੀ ਪਾਣੀ ਖਿਲਾਇਆ ਅਤੇ ਭੂਆ ਦੇ ਮੁੰਡੇ ਨੂੰ ਰੋਟੀ ਪਾਣੀ ਖਿਲਾਇਆ ਅਤੇ ਨਾਲੇ ਆਪ ਵੀ ਅਤੇ ਨਾਲੇ ਮੈਂ ਆਪ ਖਾਧੀ ਰੋਟੀ। ਅਤੇ ਕਹਿੰਦੀ ਫਿਰ ਮੈਂ ਆਪਣੇ ਕਮਰੇ ਦੇ ਵਿੱਚ ਚੱਲ ਗਈ। ਕਹਿੰਦੀ ਕਿ ਮੈਂ ਕਮਰੇ ਦੀ ਕੁੰਡੀ ਲਗਾ ਲਈ ਅੰਦਰੋਂ। ਕਹਿੰਦੀ ਕਿ ਅੱਧੀ ਕੁ ਰਾਤ ਮੈਨੂੰ ਮੈਨੂੰ ਪਿਆਸ ਲੱਗੀ ਅਤੇ ਮੈਂ ਰਸੋਈ ਦੇ ਵਿੱਚ ਪਾਣੀ ਲੈਣ ਦੇ ਲਈ ਗਈ। ਜਦੋਂ ਮੈਂ ਪਾਣੀ ਲੈ ਕੇ ਵਾਪਸ ਆਈ ਤਾਂ ਮੈਂ ਆਪਣੇ ਕਮਰੇ ਦੀ ਕੁੰਡੀ ਲਗਾਉਣੀ ਭੁੱਲ ਗਈ। ਕਹਿੰਦੀ ਕਿ ਮੈਂ ਸੁੱਤੀ ਪਈ ਸੀ, ਮੈਨੂੰ ਇੱਦਾਂ ਲੱਗਿਆ ਕਿ ਜਿਵੇਂ ਮੇਰੇ ਤੋਂ ਕਿਸੇ ਨੇ ਆ ਕੇ ਚਾਦਰ ਲਾਹੀ ਹੋਵੇ ਅਤੇ ਮੈਂ ਇੱਕਦਮ ਹੀ ਜਲਦੀ ਦੇ ਨਾਲ ਉੱਠੀ ਅਤੇ ਉਸੇ ਵਕਤ ਉਸ ਇਨਸਾਨ ਨੇ ਮੇਰੇ ਮੂੰਹ 'ਤੇ ਹੱਥ ਰੱਖਤਾ ਅਤੇ ਕਮਰੇ ਦੀ ਕੁੰਡੀ ਲਾ ਦਿੱਤੀ। ਕਹਿੰਦੀ ਕਿ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਉਸ ਦੇ ਕੋਲੋਂ ਛਡਾਉਣ ਦੀ, ਪਰ ਮੈਂ ਛੁੱਟ ਨਾ ਸਕੀ। ਕਹਿੰਦੀ ਉਹਦਾ ਮੂੰਹ ਢੱਕਿਆ ਹੋਇਆ ਸੀ। ਕਹਿੰਦੀ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਕਹਿੰਦੀ ਫਿਰ ਉਹ ਫਟਾਫਟ ਉਸ ਕਮਰੇ 'ਚੋਂ ਬਾਹਰ ਚਲਾ ਗਿਆ।
ਕਹਿੰਦੀ ਕਿ ਮੇਰੇ ਕੋਲੋਂ ਦੇਖਿਆ ਵੀ ਨਹੀਂ ਗਿਆ, ਭੱਜ ਕੇ ਗੇਟ ਖੋਲ੍ਹ ਕੇ ਵੀ ਉਹ ਹੈ ਕੌਣ ਸੀ। ਕਹਿੰਦੀ ਜਦੋਂ ਮੈਂ ਉੱਠੀ, ਆਪਣੇ ਕੱਪੜੇ ਠੀਕ ਕੀਤੇ ਤੇ ਜਾ ਕੇ ਗੇਟ ਖੋਲ੍ਹਿਆ ਤੇ ਉੱਥੇ ਕੋਈ ਵੀ ਨਹੀਂ ਸੀ। ਫੁੱਫੜ ਜੀ ਆਪਣੇ ਕਮਰੇ ਦੇ ਵਿੱਚ ਆਰਾਮ ਦੇ ਨਾਲ ਸੁੱਤੇ ਪਏ ਸੀ। ਕਹਿੰਦੀ ਭੂਆ ਦਾ ਮੁੰਡਾ ਆਪਣੇ ਕਮਰੇ ਦੇ ਵਿੱਚ ਆਰਾਮ ਨਾਲ ਪਿਆ ਹੋਇਆ ਸੀ। ਕਹਿੰਦੀ ਅਗਲੇ ਦਿਨ ਜਦੋਂ ਭੂਆ ਸਵੇਰੇ ਆਈ ਤਾਂ ਸਾਰੇ ਘਰ ਦਾ ਖਿਲਾਰਾ ਉਵੇਂ ਹੀ ਖਿਲਰਿਆ ਪਿਆ ਸੀ। ਕਹਿੰਦੀ ਨਾ ਮੈਂ ਕਾਲਜ ਗਈ, ਪਰ ਮੈਂ ਕਾਹਦਾ ਕਾਲਜ ਜਾਣਾ ਸੀ। ਕਹਿੰਦੀ ਕਿ ਮੇਰਾ ਦਿਲ ਕਰੇ ਕਿ ਮੈਂ ਮਰ ਹੀ ਜਾਵਾਂ। ਕਹਿੰਦੀ ਕਿ ਭੂਆ ਨੂੰ ਮੈਂ ਕੀ ਦੱਸਦੀ। ਕਹਿੰਦੀ ਕਿ ਭੂਆ ਕੀ ਕਵੇਗੀ ਕਿ ਮੈਂ ਇੰਨੀ ਦੂਰ ਤੋਂ ਇੰਡੀਆ ਤੋਂ ਲੈ ਕੇ ਆਈ ਤੇ ਇਹ ਇੱਕ ਦਿਨ ਵਾਸਤੇ ਘਰ ਛੱਡੀ ਤੇ ਇਹਨੇ ਇਹ ਕੀ ਕਰਤਾ। ਕਹਿੰਦੀ ਮੈਂ ਅਗਲੇ ਦਿਨ ਕਾਲਜ ਗਈ ਤਾਂ ਫਿਰ ਮੈਂ ਉਵੇਂ ਹੀ ਭੂਆ ਦੇ ਨਾਲ ਘਰ ਦੇ ਥੋੜ੍ਹੇ ਬਹੁਤੇ ਕੰਮ ਕਰਵਾਉਂਦੀ ਰਹੀ ਤੇ ਕਹਿੰਦੀ ਮੇਰਾ ਮਨ ਬੁੱਝਿਆ ਬੁੱਝਿਆ ਰਹਿੰਦਾ ਸੀ। ਕਹਿੰਦੀ ਮੈਨੂੰ ਭੂਆ ਨੇ ਵੀ ਕਈ ਵਾਰੀ ਪੁੱਛਿਆ ਕਿ ਕਮਲਜੀਤ, ਤੂੰ ਕੀ ਗੱਲ ਹੈ, ਤੂੰ ਉਦਾਸ ਜਿਹੀ ਰਹਿੰਦੀ ਆ। ਕਹਿੰਦੀ ਮੈਂ ਕੀ ਦੱਸਦੀ ਵੀ। ਕਹਿੰਦੀ ਕਾਲਜ ਦੇ ਵਿੱਚ ਮੇਰੀ ਇੱਕ ਸਹੇਲੀ ਸੀ, ਉਹ ਵੀ ਮੈਨੂੰ ਰੋਜ਼ ਪੁੱਛਦੀ ਰਹਿੰਦੀ ਕਿ ਕਮਲਜੀਤ, ਤੈਨੂੰ ਕੀ ਹੋਇਆ ਹੈ, ਤੂੰ ਹਰ ਵਕਤ ਉਦਾਸ ਕਿਉਂ ਰਹਿੰਦੀ ਹੈ। ਕਹਿੰਦੀ ਫਿਰ ਮੈਂ ਇੱਕ ਕੀ ਕੀਤਾ ਕਿ ਮੈਂ ਨਾ ਉਸ ਨੂੰ ਸਾਰੀ ਗੱਲ ਦੱਸ ਦਿੱਤੀ। ਕਹਿੰਦੀ ਫਿਰ ਉਹਨੇ ਮੈਨੂੰ ਕਿਹਾ ਕਿ ਇਸ ਤਰ੍ਹਾਂ ਤੁਹਾਡੇ ਘਰ ਕੌਣ ਆ ਸਕਦਾ, ਰਾਤ ਨੂੰ ਗੇਟ ਤਾਂ ਤੁਹਾਡਾ ਲੋਕ ਕੀਤਾ ਹੋਵੇਗਾ। ਕਹਿੰਦੀ ਮੈਂ ਕਿਹਾ ਹਾਂ, ਗੇਟ ਤੇ ਸਾਡਾ ਲੋਕ ਹੀ ਸੀਗਾ। ਕਹਿੰਦੀ ਕਦੀ ਕਦੀ ਨਾ ਮੈਨੂੰ ਸ਼ੱਕ ਆਪਣੇ ਭੂਆ ਦੇ ਮੁੰਡੇ ਤੇ ਹੁੰਦਾ ਸੀ ਤੇ ਪਰ ਇਹ ਇੱਕ ਗੱਲ ਸੀ ਨਾ ਕਿ ਮੈਂ ਕਿਹੜਾ ਕਦੀ ਉਹਦੇ ਨਾਲ ਘੁਲੀ ਮਿਲੀ ਸੀ। ਕਹਿੰਦੀ ਪਰ ਮੈਨੂੰ ਉਹਦੇ ਸੁਭਾਅ ਦਾ ਪਤਾ ਸੀਗਾ। ਕਹਿੰਦੀ ਕਿ ਨਾ ਮੈਨੂੰ ਉਸ ਉੱਤੇ ਸ਼ੱਕ ਹੋਣਾ ਕਿ ਸ਼ਾਇਦ ਇਹ ਹੋਵੇ। ਕਹਿੰਦੀ ਇੱਕ ਦਿਨ ਮੈਂ ਉਹਨੂੰ ਫੋਨ ਤੇ ਗੱਲਾਂ ਕਰਦੇ ਹੋਏ ਸੁਣਿਆ ਤੇ ਕਹਿੰਦੀ ਉਹ ਹੋਰ ਹੀ ਤਰ੍ਹਾਂ ਦੀਆਂ ਗੱਲਾਂ ਕਰਦਾ ਪਿਆ ਸੀ ਤੇ ਮੈਨੂੰ ਸਮਝ ਨਹੀਂ ਆਉਂਦੀ ਪਈ ਸੀ। ਕਹਿੰਦੀ ਕਿ ਮੈਨੂੰ ਉਸ ਤੇ ਸ਼ੱਕ ਹੁੰਦਾ ਸੀ, ਕਦੀ ਕਦੀ ਤਾਂ ਦਿਲ ਕਰੇ ਕਿ ਦੱਸ ਦੇਵਾਂ, ਪਰ ਮੈਂ ਡਰਦੀ ਨੇ ਆਪਣੀ ਭੂਆ ਨੂੰ ਕਦੀ ਕੁਝ ਨਹੀਂ ਦੱਸਿਆ। ਕਹਿੰਦੀ ਇਸੇ ਤਰ੍ਹਾਂ ਟਾਈਮ ਲੰਘਦਾ ਗਿਆ ਤੇ ਇੱਕ ਦਿਨ ਜਦੋਂ ਮੈਂ ਕਾਲਜ ਜਾਣ ਦੇ ਲਈ ਤਿਆਰ ਹੋਣ ਲੱਗੀ ਤਾਂ ਕੱਪੜੇ ਪਾਉਣ ਲੱਗੀ ਨਾ, ਕਹਿੰਦੀ ਮੇਰੇ ਕੱਪੜੇ ਨਾ ਕਾਫੀ ਟਾਈਟ ਹੋ ਗਏ ਪਹਿਲਾਂ ਨਾਲੋਂ। ਕਹਿੰਦੀ ਮੈਨੂੰ ਹੋਰ ਡਰ ਲੱਗਣ ਲੱਗ ਪਿਆ। ਕਹਿੰਦੀ ਮੈਂ ਮੇਰਾ ਸਰੀਰ ਹੈ ਨਾ ਫੁੱਲਣ ਲੱਗ ਪਿਆ। ਕਹਿੰਦੀ ਨਾ ਮੈਂ ਕਿਸੇ ਡਾਕਟਰ ਦੇ ਕੋਲ ਜਾ ਸਕਦੀ ਸੀ ਕਿਉਂਕਿ ਮੈਂ ਉੱਥੇ ਕਿਸੇ ਨੂੰ ਇੰਨਾ ਜਾਣਦੀ ਨਹੀਂ ਸੀ, ਬਾਹਰ ਅੰਦਰ ਇੰਨਾ ਕਿ ਨਿਕਲੀ ਨਹੀਂ ਸੀ। ਕਹਿੰਦੀ ਨਾ ਹੀ ਮੈਂ ਆਪਣੀ ਭੂਆ ਨਾਲ ਨੂੰ ਨਾਲ ਲੈ ਕੇ ਜਾ ਸਕਦੀ ਸੀ। ਕਹਿੰਦੀ ਕਿ ਮੈਨੂੰ ਸਮਝ ਨਾ ਆਵੇ, ਮੈਂ ਕਰਾਂ ਤਾਂ ਕੀ ਕਰਾਂ। ਕਹਿੰਦੀ ਮੈਂ ਫਿਰ ਆਪਣੀ ਸਹੇਲੀ ਦੇ ਨਾਲ ਸਾਰੀ ਗੱਲ ਕੀਤੀ। ਕਹਿੰਦੀ ਕਿ ਉਹ ਜਿਹੜੀ ਮੇਰੀ ਸਹੇਲੀ ਸੀ ਨਾ, ਉਹਦੀ ਮੰਮੀ ਡਾਕਟਰ ਸੀਗੀ ਅਤੇ ਕਹਿੰਦੀ ਉਹਨੇ ਮੈਨੂੰ ਕਿਹਾ ਕਿ ਮੇਰੀ ਮੰਮੀ ਡਾਕਟਰ ਹੈ ਅਤੇ ਤੂੰ ਨਾ ਛੁੱਟੀ ਦੇ ਟਾਈਮ ਨਾ ਸਾਡੇ ਘਰ ਹੁ ਹੁੰਦੀ ਜਾਵੀਂ। ਕਹਿੰਦੀ ਮੈਂ ਕਿ ਕਿ ਮੈਂ ਛੁੱਟੀ 'ਤੇ ਟਾਈਮ ਨਾ ਆਪਣੀ ਸਹੇਲੀ ਦੇ ਨਾਲ ਉਸਦੇ ਘਰ ਹੀ ਚਲੀ ਗਈ। ਕਹਿੰਦੀ ਕਿ ਮੇਰੀ ਸਹੇਲੀ ਦੀ ਮੰਮੀ ਨੇ ਮੇਰਾ ਚੈੱਕਅਪ ਕੀਤਾ ਅਤੇ ਉਹਨੇ ਮੈਨੂੰ ਦੱਸ ਸਾਰਾ ਕੁਝ ਦੱਸਿਆ ਅਤੇ ਕਹਿੰਦੀ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੀ ਕਿ ਮੇਰੀ ਸਹੇਲੀ ਦੀ ਮੰਮੀ ਕਹਿੰਦੀ ਕਿ ਤੂੰ ਮਾਂ ਬਣਨ ਵਾਲੀ ਹੈ। ਕਹਿੰਦੀ ਮੈਨੂੰ ਸਮਝ ਨਾ ਆਵੇ ਕਿ ਮੈਂ ਕਰਾਂ ਤਾਂ ਕੀ ਕਰਾਂ। ਕਹਿੰਦੀ ਮੈਂ ਬਹੁਤ ਜ਼ਿਆਦਾ ਰੋਈ। ਕਹਿੰਦੀ ਮੈਨੂੰ ਮੇਰੀ ਸਹੇਲੀ ਨੇ ਚੁੱਪ ਕਰਵਾਇਆ ਅਤੇ ਕਹਿੰਦੀ ਉਹਦੀ ਮੰਮੀ ਨੇ ਮੈਨੂੰ ਪੁੱਛਿਆ ਅਤੇ ਕਹਿੰਦੀ ਮੈਂ ਸਾਰੀ ਗੱਲ ਉਸ ਨੂੰ ਦੱਸ ਦਿੱਤੀ ਅਤੇ ਕਹਿੰਦੀ ਕੋਈ ਗੱਲ ਨਹੀਂ ਕਿ ਮੈਂ ਤੁਹਾਡੇ ਘਰ ਆਵਾਂਗੀ ਅਤੇ ਤੇਰੀ ਭੂਆ ਨਾਲ ਗੱਲ ਕਰਾਂਗੀ। ਕਹਿੰਦੀ ਮੈਂ ਕਿਹਾ ਨਾ ਤੁਸੀਂ ਮੇਰੀ ਭੂਆ ਨਾਲ ਕੋਈ ਗੱਲ ਨਾ ਕਰਿਓ, ਇਹ ਮੈਂ ਖੁਦ ਹੀ ਕਰ ਲਵਾਂਗੀ। ਕਹਿੰਦੀ ਇਸੇ ਤਰ੍ਹਾਂ ਕਰਦੇ ਕਰਾਂਦਿਆਂ ਦਿਆਂ ਵੀਹ ਪੱਚੀ ਦਿਨ ਲੰਘ ਗਏ। ਕਹਿੰਦੀ ਇੱਕ ਦਿਨ ਫਿਰ ਮੈਂ ਨਾ ਦਿਲ ਵੱਡਾ ਕਰਕੇ ਆਪਣੀ ਭੂਆ ਨੂੰ ਕਿਹਾ ਕਿ ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਹੈ। ਕਹਿੰਦੀ ਉਸੇ ਵਕਤ ਮੇਰੀ ਭੂਆ ਦਾ ਮੁੰਡਾ ਉੱਥੇ ਆ ਗਿਆ ਅਤੇ ਮੈਂ ਕਹਿੰਦੀ ਡਰ ਗਈ ਅਤੇ ਮੈਂ ਫਿਰ ਉੱਥੇ ਹੀ ਚੁੱਪ ਕਰ ਗਈ। ਕਹਿੰਦੀ ਰਾਤ ਹੋਈ ਅਤੇ ਰਾਤ ਨੂੰ ਫਿਰ ਸਾਰਿਆਂ ਨੇ ਰੋਟੀ ਪਾਣੀ ਖਾਧਾ ਅਤੇ ਫਿਰ ਰਾਤ ਨੂੰ ਸਾ ਆਪਣੇ ਆਪਣੇ ਕਮਰੇ 'ਚ ਸਾਰੇ ਸੌ ਗਏ। ਕਹਿੰਦੀ ਮੈਨੂੰ ਨੀਂਦ ਨਾ ਆਵੇ ਅਤੇ ਮੈਂ ਫਿਰ ਉੱਠੀ। ਕਹਿੰਦੀ ਜਦੋਂ ਮੈਂ ਉੱਠੀ ਅਤੇ ਮੈਂ ਆਪਣਾ ਦਰਵਾਜ਼ਾ ਖੋਲ੍ਹਿਆ ਅਤੇ ਮੇਰੇ ਦਰਵਾਜ਼ੇ ਦੇ ਨਾਲ ਕੋਈ ਬੰਦਾ ਖੜ੍ਹਾ ਸੀ। ਉਹਨੇ ਉਸੇ ਤਰ੍ਹਾਂ ਦੇ ਕੱਪੜੇ ਪਾਏ ਹੋਏ ਸੀ ਅਤੇ ਉਸੇ ਤਰ੍ਹਾਂ ਦੇ ਉਸ ਨੇ ਉਸ ਰਾਤ ਕੱਪੜੇ ਪਾਏ ਹੋਏ ਸੀ ਅਤੇ ਉਸੇ ਤਰ੍ਹਾਂ ਹੀ ਉਸ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਕਹਿੰਦੀ ਮੈਂ ਕਿਹਾ ਕਿ ਮੈਂ ਅੱਜ ਨਹੀਂ ਇਹਨੂੰ ਛੱਡਦੀ ਅਤੇ ਅੱਜ ਮੈਂ ਜ਼ਰੂਰ ਇਹਦਾ ਮੂੰਹ ਨੰਗਾ ਕਰਕੇ ਦੇਖਾਂਗੀ ਕਿ ਇਹ ਹੈ ਕੌਣ ਹੈ। ਕਹਿੰਦੀ ਜਦੋਂ ਮੈਂ ਉਹਦੇ ਮੂੰਹ ਤੋਂ ਕੱਪੜਾ ਲਾਹਿਆ ਤਾਂ ਮੇਰੇ ਉਸ ਦਾ ਮੂੰਹ ਦੇਖਿਆ ਤਾਂ ਕਹਿੰਦੀ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਹਿੰਦੇ ਜਿਹਨੂੰ ਮੈਂ ਆਪਣੇ ਪਿਓ ਤੋਂ ਵੀ ਵੱਧ ਕੇ ਸਮਝਿਆ ਸੀ, ਜਿਹੜਾ ਮੈਨੂੰ ਇੰਡੀਆ ਤੋਂ ਕਨੇਡਾ ਲੈ ਕੇ ਆਇਆ ਕਿ ਇਹ ਇਕੱਲੀ ਇੱਥੇ ਕੀ ਕਰੇਗੀ, ਉਹ ਮੇਰਾ ਸਕਾ ਫੁੱਫੜ ਸੀ। ਕਹਿੰਦੀ ਮੈਨੂੰ ਆਪਣੇ ਆਪ ਤੋਂ ਇੰਨੀ ਨਫ਼ਰਤ ਹੁੰਦੀ ਪਈ ਸੀ ਕਿ ਮੈਂ ਆਪਣੇ ਫੁੱਫੜ ਦੇ ਜਵਾਕ ਦੀ ਮਾਂ ਬਣਨ ਵਾਲੀ ਹਾਂ। ਕਹਿੰਦੀ ਉਸ ਰਾਤ ਮੈਨੂੰ ਕੁਝ ਵੀ ਚੰਗਾ ਨਾ ਲੱਗੇ, ਮੈਨੂੰ ਰਾਤ ਨੂੰ ਨੀਂਦ ਨਾ ਆਵੇ, ਮੈਂ ਬਹੁਤ ਮੁਸ਼ਕਲ ਪੂਰੀ ਰਾਤ ਲੰਘਾਈ। ਕਹਿੰਦੀ ਮੈਨੂੰ ਸਮਝ ਨਾ ਆਵੇ ਮੈਂ ਆਪਣੀ ਭੂਆ ਨੂੰ ਦੱਸਾਂ, ਜੇ ਮੈਂ ਦੱਸਾਂ ਤਾਂ ਭੂਆ ਦਾ ਘਰ ਪੱਟਿਆ ਜਾਣਾ ਸੀ। ਕਹਿੰਦੀ ਜੇ ਮੈਂ ਨਹੀਂ ਦੱਸਦੀ ਸੀ ਤਾਂ ਫਿਰ ਮੈਂ ਕੀ ਕਰਦੀ, ਜਵਾਕ ਨੂੰ ਲੈ ਕੇ ਕਿੱਥੇ ਜਾਂਦੀ। ਕਹਿੰਦੀ ਫਿਰ ਮੈਂ ਇੱਦਾਂ ਹੀ ਸੋਚਦੀ ਸੋਚਦੀ ਨਾ ਮੈਂ ਆਪਣੀ ਸਹੇਲੀ ਦੇ ਨਾਲ ਗੱਲ ਕੀਤੀ। ਕਹਿੰਦੀ ਫਿਰ ਮੇਰੀ ਸਹੇਲੀ ਦੀ ਮੰਮੀ ਨੇ ਮੇਰੀ ਭੂਆ ਦੇ ਨਾਲ ਗੱਲ ਕੀਤੀ ਤੇ ਸਾਰੀ ਗੱਲ ਮੇਰੀ ਭੂਆ ਨੂੰ ਦੱਸੀ। ਕਹਿੰਦੀ ਮੇਰੀ ਭੂਆ ਤੇ ਫੁੱਫੜ ਦੇ ਦੀ ਬਹੁਤ ਜ਼ਿਆਦਾ ਲੜਾਈ ਹੋਈ। ਕਹਿੰਦੀ ਮੇਰਾ ਫੁੱਫੜ ਕਹਿੰਦਾ ਕਿ ਇਹ ਖੁਦ ਮੇਰੇ ਕਮਰੇ ਦੇ ਵਿੱਚ ਆਈ ਸੀ ਤੇ ਕਹਿੰਦੀ ਮੈਂ ਉੱਚੀ ਉੱਚੀ ਰੋਵਾਂ। ਕਹਿੰਦੀ ਆਖਰੀ ਵਿੱਚ ਇੱਕ ਦਿਨ ਉਹ ਦਿਨ ਆ ਗਿਆ ਜਦੋਂ ਮੇਰੀ ਕੁੱਖ ਦੇ ਵਿੱਚੋਂ ਇੱਕ ਬੱਚੇ ਨੇ ਜਨਮ ਲਿਆ। ਕਹਿੰਦੀ ਉਹ ਇੱਕ ਬੇਟੀ ਸੀ। ਕਹਿੰਦੀ ਮੇਰੀ ਭੂਆ ਕਹਿੰਦੀ ਕਿ ਹੁਣ ਤੂੰ ਅੱਗੇ ਕਿਸੇ ਨਾਲ ਗੱਲ ਨਾ ਕਰੀਂ ਕਿ ਇਹ ਬੇਟੀ ਤੇਰੀ, ਉਹ ਬੇਟੀ ਮੇਰੀ ਭੂਆ ਨੇ ਰੱਖ ਲਈ। ਕਹਿੰਦੀ ਫਿਰ ਮੇਰਾ ਉੱਥੇ ਦਿਲ ਨਹੀਂ ਲੱਗਦਾ ਸੀ ਕਿ ਨਾ ਮੈਂ ਤਾਂ ਆਪਣੇ ਫੁੱਫੜ ਦੀ ਸ਼ਕਲ ਦੇਖਣਾ ਨਹੀਂ ਚਾਹੁੰਦੀ ਸੀ। ਹਾਏ, ਮੇਰਾ ਉਸ ਦੇ ਸਾਹਮਣੇ ਹੋਣ ਨੂੰ ਦਿਲ ਨਹੀਂ ਕਰਦਾ ਸੀ। ਕਹਿੰਦੀ ਮੈਂ ਵਾਪਸ ਇੰਡੀਆ ਆ ਗਈ। ਕਹਿੰਦੀ ਮੈਂ ਆਪਣੇ ਪਿਓ ਦਾ ਕਾਰੋਬਾਰ ਸੰਭਾਲਣ ਲੱਗ ਪਈ। ਕਹਿੰਦੀ ਫਿਰ ਮੈਂ ਪ੍ਰਣ ਲੈ ਲਿਆ ਕਿ ਮੈਂ ਕਦੀ ਵਿਆਹ ਨਹੀਂ ਕਰਵਾਉਣਾ। ਕਹਿੰਦੀ ਜੋ ਕੁਝ ਮੇਰੇ ਨਾਲ ਹੋਇਆ, ਮੇਰੀ ਜ਼ਿੰਦਗੀ ਤਬਾਹ ਕਰਤੀ ਮੇਰੇ ਫੁੱਫੜ ਨੇ। ਕਹਿੰਦੀ ਪਰ ਮੈਂ ਜ਼ਿੰਦਗੀ ਭਰ ਕਦੀ ਵਿਆਹ ਨਹੀਂ ਕਰਵਾਉਣਾ। ਤੇ ਕਹਿੰਦੀ ਮੈਂ ਇੱਕ ਪ੍ਰਾਈਵੇਟ ਸਕੂਲ ਖੋਲ੍ਹ ਲਿਆ। ਕਹਿੰਦੀ ਕਿ ਮੈਂ ਉਸ ਸਕੂਲ ਦੇ ਵਿੱਚ ਉਹਨਾਂ ਬੱਚਿਆਂ ਨੂੰ ਪੜ੍ਹਾਉਣ ਲੱਗ ਗਈ ਜਿਨ੍ਹਾਂ ਬੱਚਿਆਂ ਦੇ ਮਾਂ ਪਿਓ ਗਰੀਬ ਸਨ ਜਾਂ ਫਿਰ ਉਹਨਾਂ ਦੇ ਮਾਂ ਪਿਓ ਮਰੇ ਹੋਏ ਸਨ, ਜੋ ਗਰੀਬ ਲੋਕ ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਸਕਦੇ ਸਨ। ਕਹਿੰਦੀ ਕਿ ਮੈਂ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਣ ਲੱਗ ਪਈ। ਪਿੰਡ ਦੇ ਜੋ ਕੁੜੀਆਂ ਮੁੰਡੇ ਵੱਧ ਪੜ੍ਹੇ ਸੀ, ਉਹਨਾਂ ਨੂੰ ਆਪਣੇ ਸਕੂਲ ਦੇ ਵਿੱਚ ਟੀਚਰ ਰੱਖ ਲਿਆ। ਮੈਂ ਆਪਣੇ ਕੋਲੋਂ ਉਹਨਾਂ ਨੂੰ ਦਸ ਹਜ਼ਾਰ ਮਹੀਨੇ ਦੀ ਤਨਖਾਹ ਦਿੰਦੀ ਸੀ ਤੇ ਜਿੰਨਾ ਵੀ ਪੈਸਾ ਮੇਰੇ ਮੰਮੀ ਪਾਪਾ ਨੇ ਮੇਰੇ ਨਾਂ 'ਤੇ ਕਰਵਾਇਆ ਸੀ ਅਤੇ ਦੋ ਪ ਪਲਾਟ ਸੀ ਅਤੇ ਜਿੰਨੀ ਵੀ ਮੇਰੀ ਪ੍ਰੋਪਰਟੀ ਸੀ ਤੇ ਜੋ ਪੈਟਰੋਲ ਪੰਪ ਸੀ, ਜਿੰਨਾ ਵੀ ਪੈਸਾ ਆਉਂਦਾ ਸੀ ਉਹ ਮੈਂ ਸਾਰਾ ਇਹਨਾਂ ਬੱਚਿਆਂ 'ਤੇ ਹੀ ਲਾ ਲਾਇਆ। ਕਹਿੰਦੀ ਕਿ ਉਹ ਬੱਚੇ ਮੈਨੂੰ ਆਪਣੇ ਵਰਗੇ ਲੱਗਦੇ ਸੀ ਕਿ ਇਹ ਮੇਰੇ ਕਿਹਾ ਰਿਸ਼ਤੇਦਾਰਾਂ 'ਤੇ ਯਕੀਨ ਨਾ ਕਰੋ, ਭੂਆ ਤਾਂ ਚੱਲ ਆਪਣੀ ਹੁੰਦੀ ਆ ਪਰ ਫੁੱਫੜ ਸਕਾ ਨਹੀਂ ਹੁੰਦਾ। ਕਹਿੰਦੀ ਕਿ ਮੇਰੇ ਫੁੱਫੜ ਨੇ ਮੇਰੀ ਜ਼ਿੰਦਗੀ ਤਬਾਹ ਕਰਤੀ।
ਮੇਰੇ ਫੁੱਫੜ ਨੇ ਮੈਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਰੱਖ ਦਿੱਤਾ। ਦੋਸਤੋ, ਇਸ ਭੈਣ ਦੇ ਨਾਲ ਬਹੁਤ ਹੀ ਨਾਇਨਸਾਫੀ ਹੋਈ ਹੈ। ਇਸ ਭੈਣ ਦੀ ਕਹਾਣੀ ਸੁਣ ਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਇੱਕ ਬਿਨਾਂ ਮਾਂ-ਬਾਪ ਦੀ ਬੱਚੀ ਦੇ ਨਾਲ ਉਸ ਪਾਪੀ ਇਨਸਾਨ ਨੇ ਇਹ ਕੀ ਕੀਤਾ। ਇਸ ਇਨਸਾਨ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਦੋਸਤੋ, ਤੁਹਾਨੂੰ ਇਹ ਭੈਣ ਕਮਲਜੀਤ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਹੈ, ਇਹ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਣਾ।